ਸਤਿ ਸ਼੍ਰੀ ਅਕਾਲ ਜੀ। ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਪੰਜਾਬ ਦੇ ਵਿੱਚ ਹਾਜ ਕੁਝ ਇਸ ਤਰ੍ਹਾਂ ਦੇ ਬਣੇ ਹੋਏ ਹੈ ਕਿ ਸਰਹੱਦੀ ਇਲਾਕਿਆਂ ਦੇ ਵਿੱਚ ਕਿਸਾਨਾਂ ਨੂੰ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉੱਥੇ ਹੀ ਸਰਹੱਦੀ ਪਿੰਡ ਖਾਲੜਾ ਦੇ ਕੁਝ ਕਿਸਾਨਾਂ ਨਾਲ ਗੱਲਬਾਤ ਕੀਤੀ ਹੈ। ਆਓ ਤੁਸੀਂ ਉਹਨਾਂ ਨੇ ਆਪਣੀਆਂ ਮੁਸ਼ਕਲਾਂ ਦੱਸਦੇ ਹੋਏ ਕੀ ਕਿਹਾ, ਤੁਸੀਂ ਸੁਣੋ। ਹਾਂਜੀ, ਕੀ ਨਾਮ ਆਪਣਾ ਤੇ ਕਿਹੜਾ ਇਲਾਕਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਸਾਡਾ ਹੀ ਖਾਲੜਾ ਪਿੰਡ, ਸ਼ਹੀਦ ਜਸਵੰਤ ਸਿੰਘ ਖਾਲੜਾ, ਉਹਦੇ ਨਗਰ ਤੋਂ ਅਸੀਂ।
ਨਾਮ ਕੀ? ਸੁਖਜੀਤ ਸਿੰਘ।
ਨਾਮ ਮੇਰਾ ਸੁਖਜੀਤ ਸਿੰਘ ਹੈ ਜੀ।
ਸੁਖਜੀਤ ਸਿੰਘ ਜੀ, ਅੱਜ ਦੇ ਹਾਲਾਤ ਜਿਹੜੇ ਬਣੇ ਪਏ ਆ ਪੰਜਾਬ ਦੇ, ਖਾਸ ਕਰਕੇ ਬਾਰਡਰ ਏਰੀਆ, ਤੁਹਾਡੀ ਤੇ ਜ਼ਮੀਨ ਹੈ, ਤੁਸੀਂ ਬਿਲਕੁਲ ਬਾਰਡਰ ਲਾਈਨ ਤੇ ਖੜੇ ਜੀ।
ਹਾਂਜੀ।
ਤੁਹਾਡੇ ਮਗਰ ਜਿਹੜੀਆਂ ਤਾਰਾਂ ਵੀ ਦਿਖ ਰਹੀਆਂ, ਤੇ ਕੀ ਕਿਸ ਤਰ੍ਹਾਂ ਦੇਖਦੇ ਜੇ ਤੁਹਾਡੀ ਜ਼ਮੀਨ ਦਾ, ਕਿਸ ਤਰ੍ਹਾਂ ਕਿਹੋ ਜਿਹੀਆਂ ਮੁਸ਼ਕਲਾਂ ਇੱਥੇ?
ਦੇਖੋ ਜੀ, ਮੰਨ ਲਓ ਇੱਥੇ ਜਿਹੜੀ ਆ ਨਾ, ਜਦੋਂ ਵੀ ਕੋਈ ਵਿਵਾਦ ਉੱਠਦਾ ਹੁੰਦਾ ਕਾਰਗਿਲ ਦਾ ਵਾ, ਤੇ ਉਹਦਾ ਜਿਹੜੀ ਮੁਸ਼ਕਲਾਂ ਜਿਹੜੀਆਂ ਸਾਨੂੰ ਸਾਹਮਣਾ ਕਰਨਾ ਪੈਂਦਾ ਉਹਨਾਂ ਦਾ। ਮੁਸ਼ਕਲ ਉੱਧਰ ਹੁੰਦੀ ਆ, ਦਿੱਕਤ ਇੱਧਰ ਪੈ ਜਾਂਦੀ ਆ, ਜੇ ਭਾਵੇਂ ਪਤਾ ਨਹੀਂ ਕੁਛ ਹੋਰ ਹੋਣਾ ਜਾਂ ਨਹੀਂ ਹੋਣਾ। ਕਾਰਗਿਲ ਦੇ ਵੇਲੇ ਦੇ ਵੀ ਇਹੋ ਚੱਕਰ ਬਣਿਆ, ਉੱਧਰ ਦੀ ਵਿਵਾਦ ਸੀ ਤੇ ਸਾਡੀਆਂ ਜ਼ਮੀਨਾਂ ਜਿਹੜੀਆਂ ਉਹ ਬਰਬਾਦ ਹੋ ਜਾਂਦੀਆਂ ਵਾ। ਨਾ ਅਸੀਂ ਉੱਧਰ ਲੰਘਣ ਜੋਗੇ ਆ, ਨਾ ਅਸੀਂ ਜਾਣ ਜੋਗੇ ਆ। ਇਹ ਕਹਿ ਦਿੰਦੇ ਬੀ ਐਸ ਐਫ ਵਾਲੇ ਵੀ ਗੇਟ ਬੰਦ ਹੋ ਜਾਂਦੇ ਆ, ਤੇ ਹੁਣ ਵੀ ਇਹੋ ਹਾਲਾਤ ਬਣੇ ਆ। ਮੰਨ ਲਓ ਕਾਂ ਮੰਨ ਲਓ ਬੰਬ ਧਮਾਕਾ ਉਸ ਇਲਾਕੇ 'ਚ ਹੋਇਆ ਸ਼੍ਰੀਨਗਰ ਦੇ 'ਚ, ਤੇ ਸਾਡੇ ਗੇਟ ਜਿਹੜੇ ਅਠਾਈ ਤਰੀਕ ਦੇ ਬੰਦ ਕੀਤੇ ਇਹਨਾਂ ਨੇ। ਸਾਨੂੰ ਕਹਿੰਦੇ ਆ ਵੀ ਗੇਟ ਜਿਹੜੇ ਆ ਬਿਲਕੁਲ ਪਿੱਛੋਂ ਆਦੇਸ਼ ਆ ਗਏ ਆ ਵੀ ਗੇਟ ਜਿਹੜੇ ਉਹ ਬੰਦ ਕਰ ਦਿਓ, ਸਾਰੇ ਸੀਲ ਕਰ ਦਿਓ। ਜੇ ਤੁਸੀਂ ਅਠਾਈ ਤਰੀਕ ਤੱਕ ਜੇ ਤੂੜੀ ਬਣਾ ਸਕਦੇ ਤਾਂ ਮਹਾਂ ਜੀ ਅਠਾਈ ਤਰੀਕ ਨੂੰ ਸਾਨੂੰ ਰੀਪਰ ਨਹੀਂ ਮਿਲਣਾ। ਕੰਪਨੀ ਕਮਾਂਡਰ ਨੇ ਸਾਡੇ ਨਾਲ ਮੀਟਿੰਗ ਕੀਤੀ ਸੀ।
ਤੂੜੀਆਂ ਵੀ ਰਹਿ ਗਈਆਂ ਤੁਹਾਡੇ ਸਾਹਮਣੇ?
ਤੂੜੀਆਂ ਵੀ ਸਾਡੀਆਂ ਰਹਿ ਗਈਆਂ ਜੀ। ਕਣਕ ਇਹਨਾਂ ਨੇ ਚਲੋ ਕਣਕ ਦਾ ਤਾਂ ਇੱਕ ਬਹਾਨਾ ਬਣ ਗਿਆ ਵੀ ਕਣਕ ਤੁਹਾਨੂੰ ਦੋ ਦਿਨ ਦਿੰਦੇ ਆ।
ਹੂੰ
ਕਣਕ ਤੇ ਉਹ ਇਹ ਕੰਮ ਤੋਂ ਪਹਿਲੋਂ ਹੀ ਕੱਟੀ ਗਈ ਸੀ। ਤੇ ਇਹਨਾਂ ਨੂੰ ਇਹ ਹੁੰਦਾ ਵੀ ਜਿਹੜੇ ਆ ਚਾਰ ਦਿਨ ਹੈਗੇ ਆ ਤੂੜੀ ਦੇ, ਇਹ ਲੋਕ ਨਾ ਆਉਣ ਤੇ ਅਸੀਂ ਚਾਰ ਪੰਜ ਦਿਨ, ਅਸੀਂ ਦਸ ਦਿਨ ਜਿਹੜੇ ਸੌਂ ਲਈਏ।
ਹੂੰ
ਮੁਸ਼ਕਲ ਇਸੇ ਚੀਜ਼ ਦੀ ਹੁੰਦੀ ਇਹਨਾਂ ਨੂੰ। ਉਹ ਇਹਨਾਂ ਨੇ ਬਹਾਨਾ ਬਣ ਗਿਆ ਉੱਧਰ ਦਾ, ਉਹਦਾ ਕਰਕੇ ਇਹਨਾਂ ਗੇਟ ਬੰਦ ਕਰਤੇ ਆ। ਹੁਣ ਕਿਸੇ ਇਲਾਕੇ ਦੇ ਵਿੱਚ ਗੇਟ ਖੋਲ੍ਹਦੇ ਆ, ਸਾਡੇ ਕੋਲ ਗਰੁੱਪ ਆ ਬਾਰਡਰ ਦਾ, ਉਹਦੇ ਵਿੱਚ ਸਾਨੂੰ ਮੰਨ ਲਓ ਰਿਕਾਰਡਿੰਗਾਂ ਆਉਂਦੀਆਂ ਵਾ, ਕੋਈ ਕਹਿੰਦਾ ਗੇਟ ਬੰਦ ਆ, ਕੋਈ ਕਹਿੰਦਾ ਵੀ ਮੇਰੇ ਇਲਾਕੇ ਦੇ ਵਿੱਚ ਡੀ ਸੀ ਸਾਹਿਬ ਨੇ ਹੁਕਮ ਕੀਤੇ ਆ ਵੀ ਸਾਨੂੰ ਕੋਈ ਆਦੇਸ਼ ਨਹੀਂ ਆਇਆ, ਗੇਟ ਜਿਹੜੇ ਉਸ ਤਰ੍ਹਾਂ ਖੁੱਲ੍ਹਣਗੇ।
ਹੂੰ
ਪਰ ਸਾਡੇ ਅੱਜ ਮੰਨ ਲਓ ਹੈੱਡਕੁਆਟਰ ਸਾਡਾ ਭਿੱਖੀਵਿੰਡ ਸਿੰਘਪੁਰਾ ਤੇ ਛਾਉਣੀ ਸਾਨੂੰ ਪੈਂਦੀ ਆ ਕਲਸੀਆਂ, ਕੰਪਨੀ ਕਮਾਂਡਰ ਸਾਡਾ ਬੈਠਦਾ ਡੱਲ। ਸਾਨੂੰ ਉਹਨੇ ਅਠਾਈ ਤਰੀਕ ਸਤਾਈ ਤਰੀਕ ਨੂੰ ਸਾਡੇ ਨਾਲ ਮੀਟਿੰਗ ਕੀਤੀ ਆ।
ਹੂੰ
ਅੰਗਰੇਜ਼ ਸਿੰਘ ਪ੍ਰਧਾਨ ਸੀ ਡੱਲ ਵਾਲੇ ਸਾਡੇ ਨਾਲ, ਨਾਲ ਅਸੀਂ ਹਾਂ। ਸਾਨੂੰ ਉਹਨੇ ਕਿਹਾ ਵੀ ਕੱਲ੍ਹ ਤੱਕ ਤੁਸੀਂ ਤੂੜੀ ਬਣਾ ਸਕਦੇ, ਸੋਮਵਾਰ ਤੱਕ ਬਣਾ ਲਓ। ਤੇ ਸੋਮਵਾਰ ਤੱਕ ਤੇ ਸਾਨੂੰ ਰੀਪਰ ਨਹੀਂ ਮਿਲਦੇ। ਰੀਪਰ ਇੱਕੇ ਦਿਨ ਥੋੜ੍ਹਾ ਸਾਰੇ ਲੰਘ ਜਾਣੇ ਆ। ਮੰਨ ਲਓ ਸੌ ਘਰ ਦੀ ਤੂੜੀ, ਸੌ ਰੀਪਰ ਥੋੜ੍ਹਾ ਕਿਤੇ ਲੰਘਾ ਦੇਣਾ ਅਠਾਈ ਤਰੀਕ ਨੂੰ, ਨਾ ਬੰਦੇ ਹੀ ਮਿਲਣੇ ਆ। ਤੇ ਮੁਸ਼ਕਲ ਇਹ ਆ ਵੀ ਅੱਜ ਸਾਡੀ ਮੰਨ ਲਓ ਜੇ ਸਾਡਾ ਜੇ ਤੇ ਵਗ ਜਾਂ ਸਾਡਾ ਨਾੜ ਚੁੱਕਿਆ ਜਾਂਦਾ, ਤੂੜੀ ਬਣ ਜਾਂਦੀ ਤੇ ਅਸੀਂ ਉਹਨੂੰ ਵਾਹ ਘੱਤਣਾ ਸੀ।
ਵਾਹ ਕੇ ਅਸੀਂ ਭਰ ਦੇਣਾ, ਜਿੰਨੇ ਜਿਹਨੂੰ ਮੰਨ ਲਓ ਝੋਨੇ ਦਾ ਟਾਈਮ ਉਹਨਾਂ ਨੇ ਜਿਹਨੂੰ ਨਾੜ ਗਲ ਜਾਣਾ ਤੇ ਅੱਗ ਲਾਉਣ ਦੀ ਲੋੜ ਨਹੀਂ ਪੈਣੀ।
ਹੂੰ
ਹੁਣ ਜੇ ਮੰਨ ਲਓ ਇਹਨਾਂ ਨੇ ਪੰਦਰਾਂ ਵੀਹਾਂ ਦਿਨਾਂ ਨੂੰ ਮੰਨ ਲਓ ਇਹਨਾਂ ਨੂੰ ਕਹਿ ਤਾ ਵੀ ਇਹਨੂੰ ਕੁਝ ਕਰੋ ਵੀ ਤੁਹਾਡੇ ਗੇਟ ਖੁੱਲ੍ਹ ਗਿਆ, ਆਪਦੀਆਂ ਪੈਲੀਆਂ ਜਤਾਓ, ਤਾਂ ਅਸੀਂ ਇਹਨੂੰ ਕਿਹੜੇ ਪਾਸੇ ਲਾਵਾਂਗੇ?
ਹੂੰ ਹੂੰ
ਉਹਨੇ ਜਿਹਨੂੰ ਤੇ ਲੋਕਾਂ ਨੇ ਰੀਪਰਾਂ ਤੋਂ ਜਾਲੀਆਂ ਲਾਹ ਦੇਣੀਆਂ ਟਰਾਲੀਆਂ ਤੋਂ, ਤੇ ਰੀਪਰ ਜਿਹੜੇ ਉਹ ਧੋ ਕੇ ਅੰਦਰ ਲਾ ਦੇਣੇ, ਤੇ ਮੁੜ ਕੇ ਕਿਹੜਾ ਰੀਪਰ ਇੱਥੇ ਆਊਗਾ?
ਹੂੰ ਉਹ ਕੱਲ੍ਹ ਨੂੰ ਝੋਨਾ ਲਾਉਣਾ ਫਿਰ ਉਹ।
ਬੜੀ ਜ਼ਿਆਦਾ ਮੁਸ਼ਕਲ, ਉਹ ਨਾੜ ਸਾਡਾ ਕਿਸੇ ਬੰਨੇ ਲੱਗਣਾ ਹੀ ਨਹੀਂ ਜੀ ਅੱਗ ਤੋਂ ਬਿਨਾਂ। ਅੱਗ ਇਹਨਾਂ ਸਾਨੂੰ ਲਾਉਣ ਨਹੀਂ ਦੇਣੀ, ਤੇ ਕਿਆ ਅੱਗ ਲਾ ਕੇ ਅਸੀਂ ਵੀ ਖੁਸ਼ ਨਹੀਂ ਹੈਗੇ ਜੇ ਅੱਜ ਸਾਡੀ ਤੂੜੀ ਬਣ ਜਾਂਦੀ ਆ।
ਹੂੰ
ਤੇ ਜੇ ਬੀ ਐਸ ਐਫ ਸਾਡੀ ਅੱਜ ਵੀ ਤੂੜੀ ਬਣਵਾ ਦੇਵੇ ਤੇ ਅਸੀਂ ਉਹਨੂੰ ਵਾਹ ਕੇ ਅਸੀਂ ਹਰ ਸਾਲ ਹੀ ਮੰਨ ਲਓ ਮੰਨ ਲਓ ਉਹਨੂੰ ਵਾਹੁਣੇ ਆ ਵਿੱਚ ਹੀ, ਤੇ ਝੋਨੇ ਦੇ ਨਾੜ ਨੂੰ ਵੀ ਅਸੀਂ ਵਿੱਚੇ ਵਾਹੁੰਦੇ ਆ। ਚਾਰ ਪੰਜ ਸਾਲ ਹੋ ਗਏ।
ਕੀ ਫਿਰ ਹੱਲ ਕੀ ਕਿਸਾਨ ਦਾ, ਕੀ ਹੱਲ ਹੈ ਕੋਈ ਸੁਣਵਾ?
ਹੱਲ ਕੁਝ ਨਹੀਂ, ਕਿਸਾਨ ਦਾ ਹੀ ਹੱਲ ਕੋਈ ਨਹੀਂ ਗਾ। ਮੰਨ ਲਓ ਇਹ ਮੁਸ਼ਕਲਾਂ ਦੇ ਵਿੱਚ ਦੀ ਲੰਘਦੇ ਆ ਕਿਸਾਨ ਜਿਹੜੇ ਆ ਨਾ, ਜਦੋਂ ਵੀ ਕੋਈ ਆਉਂਦੀ ਮੁਸ਼ਕਲ ਇਹਨਾਂ ਨੂੰ ਲੰਘਣਾ ਪੈਂਦਾ ਮੁਸ਼ਕਲਾਂ ਦੇ ਵਿੱਚ ਦੀ। ਹੱਲ ਇਹਦਾ ਕੋਈ ਨਹੀਂ।
ਆਪਣੀ ਉਧਰ ਕਿੰਨੀ ਕੁ ਜ਼ਮੀਨ ਹੈ ਜੀ?
ਆਪਣੀ ਉਧਰ ਚਾਰ ਕਿੱਲੇ ਜ਼ਮੀਨ ਹੈ ਜੀ।
ਤੇ ਚੌਵਾਂ ਕਿੰਨੇ ਕਿੰਨੀ ਕੁ ਤੂੜੀ ਬਣ ਜਾਂਦੀ ਹੈ?
ਤੂੜੀ ਉਹਦੇ ਵਿੱਚੋਂ ਨੌ ਟਰਾਲੀਆਂ ਬਣ ਜਾਣੀਆਂ ਸੀ ਸਾਡੀਆਂ ਦਸ, ਤੇ ਪੰਜ ਕਿੱਲੇ ਜ਼ਮੀਨ ਸਾਡੀ ਇੱਧਰ ਪਿੱਛੇ ਸੀ, ਤੇ ਸਾਡੇ ਡੰਗਰਾਂ ਦਾ ਜਿਹੜੀਆਂ ਵੀਹ ਟਰਾਲੀਆਂ ਸਾਡੀਆਂ ਤੂੜੀ ਬਣ ਜਾਣੀ ਤੇ ਸਾਡਾ ਗੁਜ਼ਾਰਾ ਹੋ ਜਾਣਾ।
ਹੂੰ ਬਹੁਤ ਨੁਕਸਾਨ ਹੋ ਰਿਹਾ।
ਬਹੁਤ ਜ਼ਿਆਦਾ ਪਿੱਛੇ ਸਾਨੂੰ ਨਾੜ ਹੀ ਜਿਹੜਾ ਮੰਨ ਲਓ ਮਹਿੰਗਾ ਮਿਲਦਾ ਵਾ,
ਹੂੰ
ਮੰਨ ਲਓ ਪੰਦਰਾਂ ਸੋਲਾਂ ਸੌ ਨਾੜ ਮਿਲਦਾ ਵਾ, ਫਿਰ ਮੁੜ ਕੇ ਟਰਾਲੀ ਵੀ ਬਾਰਾਂ ਸੌ ਰੁਪਈਏ ਦਾ।
ਝੋਨਾ ਕਿ ਅੱਜ ਤੋਂ ਕਿੰਨੇ ਟਾਈਮ ਤੱਕ ਝੋਨਾ ਦਾ ਕੋਈ ਹੁੰਦਾ ਮਾਹੌਲ ਚਾਲ ਜਿਹੜਾ ਲੱਗਦਾ ਤੁਹਾਡਾ ਝੋਨਾ?
ਅੱਜ ਤੋਂ ਮਹੀਨਾ ਇੱਕ ਰਹਿ ਗਿਆ ਜੀ, ਤੇ ਪੰਦਰਾਂ ਦਿਨਾਂ ਤੱਕ ਦੱਸੋ ਜੇ ਮੰਨ ਲਓ ਪੰਦਰਾਂ ਦਿਨਾਂ ਨੂੰ ਇੰਨਾ ਗੇਟ ਖੁਲਾਏ ਤੇ ਅਸੀਂ ਕਰਾਂਗੇ ਕੀ ਉਹਨੂੰ? ਦਿਨ ਤੇ ਮਗਰ ਦਸ ਰਹਿ ਜਾਣੇ ਆ।
ਫਿਰ ਨਾੜ ਨੂੰ ਕੀ ਕਰੋਗੇ ਫਿਰ? ਅੱਗ ਹੀ ਲਾਉਣੀ ਪਊ।
ਅੱਗ ਲਾਉਣੀ ਪਊ, ਇਹਨਾਂ ਲਾਉਣ ਨਹੀਂ ਦੇਣੀ ਤੇ ਉਹਨੂੰ ਕਿਸੇ ਅਸੀਂ ਸਾਨੂੰ ਇਹਨਾਂ ਕਹਿਣਾ ਜਤਾਓ, ਅਸੀਂ ਕਿਹੜੇ ਪਾਸੇ ਜਾਵਾਂਗੇ? ਇੱਕ ਲੇਬਰ ਦੀ ਬੜੀ ਮੁਸ਼ਕਲ ਸਾਡੇ ਵੀ ਤੂੜੀਆਂ ਦੀ ਲੇਬਰ ਦੀ ਮੁਸ਼ਕਲ ਆਉਂਦੀ ਆ, ਗਾਂ ਝੋਨੇ ਦੇ ਟਾਈਮ 'ਤੇ ਕੀ ਤੁਹਾਨੂੰ ਕਿਹੋ ਜਿਹੀ ਲੇਬਰ ਮਿਲਣੀ ਆ ਜਾਂ ਨਹੀਂ ਮਿਲਣੀ।
ਹੂੰ ਕੀ ਹਾਲ, ਕੀ ਕਹਿਣਾ ਚਾਹੁੰਦੇ ਫਿਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਸੈਂਟਰ?
ਅਸੀਂ ਤਾਂ ਸਰਕਾਰ ਨੂੰ ਇਹੋ ਚਾਹਣਾ ਚਾਹੁੰਦੇ ਹਾਂ ਵੀ ਮੰਨ ਲਓ ਜਿਹੜੇ ਗੇਟ ਆ, ਗੇਟ ਸਾਡੇ ਖੋਲ੍ਹਣੇ ਚਾਹੀਦੇ। ਕਿਉਂ ਉਹਨਾਂ ਦੇ ਬੰਦੇ ਮੰਨ ਲਓ ਜਿਨ੍ਹਾਂ ਨੂੰ ਤੁਸੀਂ ਮੰਨ ਲਓ ਧਮਕੀਆਂ ਦਿੰਦੇ ਜੋ ਵੀ ਅਸੀਂ ਜੰਗ ਲਾ ਦੇਣੀ ਆ ਬਹੱਤਰਾਂ ਛੱਤੀਆਂ ਘੰਟਿਆਂ 'ਚ, ਉਹ ਲੋਕ ਤੇ ਬਾਰਡਰ ਦੇ ਉੱਤੇ ਰਾਤ ਅੱਠ ਨੌ ਵਜੇ ਤੱਕ ਕੰਮ ਕਰਨ ਦਾ ਆ, ਤੇ ਅਸੀਂ ਜਿਹੜੇ ਮੰਨ ਲਓ ਜਿਨ੍ਹਾਂ ਉਹਨਾਂ ਨੂੰ ਲਾਉਣੀ ਆ, ਉਹਨਾਂ ਨੂੰ ਗੇਟ ਹੁਣ ਤੋਂ ਬੰਦ ਕੀਤੇ ਇਹਨਾਂ ਨੇ।
ਹੂੰ ਹੂੰ
ਅਸੀਂ ਤੇ ਇਹੋ ਸਰਕਾਰ ਗਾੜੀ ਮਿੰਨਤ ਕਰਦੇ ਹਾਂ, ਤਰਲਾ ਮਿੰਨਤ, ਬੀ ਐਸ ਐਫ ਗਾੜੀ ਵੀ, ਸਰਕਾਰ ਗਾੜੀ ਵੀ, ਸੈਂਟਰ ਦੇ ਵੀ, ਪੰਜਾਬ ਸਰਕਾਰ ਦੇ, ਤੇ ਚਲੋ ਅੱਗੇ ਕੰਨ ਤੇ ਜੂੰ ਨਹੀਂ ਸਰਕਦੀ।
ਹੂੰ ਇਹ ਕਿਤੇ ਕਿਤੇ ਤੁਹਾਨੂੰ ਲੱਗਦਾ ਵੀ ਇਹ ਵੋਟਾਂ ਦਾ ਮਸਲਾ ਸਾਰਾ, ਨਹੀਂ ਤੇ ਇੱਥੇ?
ਨਹੀਂ, ਮੰਨ ਲਓ ਪਤਾ ਕੀ ਆ, ਵੇਖੋ ਜਦੋਂ ਪਹਿਲੋਂ ਕੰਮ ਚੱਲਿਆ ਉਦੋਂ ਵੀ ਮੰਨ ਲਓ ਸਾਡੇ ਸ਼ਹੀਦ ਕਰਵਾਤੇ ਮੁੰਡੇ, ਮੰਨ ਲਓ ਪਹਿਲੋਂ ਜੰਮਿਆ, ਪਾਲਿਆ, ਪੋਸਿਆ, ਵੱਡਾ ਪੜ੍ਹਾਇਆ ਲਿਖਾਇਆ, ਕਿੱਡਾ ਗੱਭਰੂ ਕੀਤਾ, ਫਿਰ ਉਹਨੂੰ ਫੌਜ 'ਚ ਭਰਤੀ ਹੋਇਆ।
ਹੂੰ
ਇਹ ਪਤਾ ਨਹੀਂ ਕਿਹੜੇ ਸਿਆਸਤ ਦੇ ਨਾਲ ਇਹ ਕੀ ਕੁਛ ਕਰਾ ਕਰਦੇ ਆ। ਅੱਗੇ ਵੀ ਇੱਕ ਵਾਰ ਮੋਦੀ ਨੇ ਉਧਰ ਬੰਦਾ ਸਟਾਤਾ, ਮੁੜ ਕੇ ਉਹ ਵਾਪਸ ਵੀ ਲੈ ਆਂਦਾ। ਉਹ ਲਾਲਾ ਲਾਲਾ ਹੋ ਗਈ ਵੀ ਐਂ ਕਰਤਾ ਉਹ ਕਰਤਾ, ਤੇ ਉਹ ਉਹਦੇ ਵਿੱਚ ਉਹਨੇ ਫਿਰ ਵੋਟਾਂ ਲੈ ਗਿਆ। ਹੁਣ ਸਤਾਈ ਦਾ ਇਲੈਕਸ਼ਨ ਆਉਣ ਵਾਲਾ, ਪੰਜਾਬ ਦੇ ਵਿੱਚ ਇਹੋ ਹੀ ਜ਼ੋਰ ਆ ਵੀ ਬੀਜੇਪੀ ਸਰਕਾਰ ਪੰਜਾਬ 'ਚ ਬਣ ਜਾਵੇ ਸੀ।
ਉਹ ਤੇ ਬਾਨੀ ਨਹੀਂ, ਜਿੰਨਾ ਮੰਨ ਲਓ ਵਿਵਾਦ ਪੰਜਾਬ 'ਚ ਖਿਲਾਰੂਗਾ, ਓਨਾ ਜਿਹੜਾ ਨੁਕਸਾਨ ਹੋਊ ਇਹਨਾਂ ਦਾ।
ਕਿਤੇ ਨਾ ਕਿਤੇ ਜਿਸ ਤਰ੍ਹਾਂ ਕਿਸਾਨ ਸੰਘਰਸ਼ ਕਮੇਟੀਆਂ ਵੀ ਕਾਫੀ ਧਰਨੇ ਲਾ, ਜਿੱਦਾਂ ਖਨੌਰੀ ਬਾਰਡਰ 'ਤੇ ਸੀ, ਸਿੰਘੂ ਬਾਰਡਰ 'ਤੇ ਸੀ, ਇਹਦਾ ਵੀ ਜਿਹੜਾ ਸੀ ਇਸ ਤਰ੍ਹਾਂ ਉੱਠ ਜਾਣਾ ਜਾਂ ਕੀ ਕਮਜ਼ੋਰੀਆਂ ਗਿਣਦੇ ਤੁਸੀਂ ਵੀ ਕਿਤੇ ਨਾ ਕਿਤੇ ਇਹਨਾਂ 'ਚ ਵੀ ਕਮੀ ਹੈਗੀ?
ਹਾਂਜੀ ਹਾਂਜੀ। ਤਾਂ ਹੈਗੀ ਆ ਜੀ, ਹੈਗੀ ਆ, ਹੈਗੀ ਆ ਜੀ, ਹੈਗੀ ਆ। ਹੈਣ ਕਮਜ਼ੋਰੀ ਹੋਣ ਕਰਕੇ ਹੀ ਉਹ ਧਰਨੇ ਉੱਠੇ ਗਏ ਆ ਜੀ। ਮੰਨ ਲਓ ਸਾਡੇ ਲੋਕ ਜਿਹੜੇ ਪੰਜਾਬ ਦੇ ਇਕਜੁੱਟ ਨਹੀਂ ਹੁੰਦੇ।
ਸਭ ਤੋਂ ਵੱਡੀ ਗੱਲ ਏਕਤਾ ਹੋਣਾ ਪੈਣਾ।
ਏਕਤਾ ਹੋਣਾ ਚਾਹੀਦਾ ਜ਼ਰੂਰੀ। ਜੇ ਏਕਤਾ ਸੀ ਤੇ ਦਿੱਲੀ ਵੇਖੋ, ਸਾਰੀਆਂ ਸਟੇਟਾਂ ਦਾ ਏਕਤਾ ਸੀ ਤੇ ਦਿੱਲੀ ਕੋਈ ਸਰਕਾਰ ਦੀ ਪਾਵਰ ਨਹੀਂ ਚੱਲੀ।
ਹੂੰ ਹੂੰ
ਉੱਥੇ ਵੀ ਅਖੀਰ ਇਹ ਜਦੋਂ ਵਿਕ ਗਏ ਆ, ਵਿਕਣ ਕਰਕੇ ਉੱਥੋਂ ਧਰਨਾ ਉੱਠ ਗਿਆ। ਪਰ ਦੀਪ ਸਿੱਧੂ ਨੇ ਜੋ ਉਸ ਟਾਈਮ 'ਤੇ ਗੱਲਾਂ ਕਹੀਆਂ ਸੀ, ਉਹ ਬੰਦਾ ਅੱਜ ਦੁਨੀਆ 'ਤੇ ਨਹੀਂ ਹੈਗਾ, ਸ਼ਹੀਦ ਹੋ ਗਿਆ।
ਹੂੰ
ਪਰ ਜੋ ਉਸ ਬੰਦੇ ਨੇ ਉਸ ਟਾਈਮ 'ਤੇ ਗੱਲਾਂ ਕਹੀਆਂ, ਪਰ ਅੱਜ ਉਹ ਗੱਲਾਂ ਉਹਦੀਆਂ ਸੌ ਦੀਆਂ ਸੌ ਹੀ ਸੱਚ ਹੁੰਦੀਆਂ। ਉਹ ਕਹਿੰਦਾ ਤੁਹਾਡਾ ਧਰਨਾ ਲੱਗੂਗਾ ਪਰ ਤੁਹਾਡਾ ਚੁੱਕਿਆ ਜਾਊਗਾ, ਤੁਹਾਨੂੰ ਡੰਡਾ ਵਰੂਗਾ, ਸੋਟਾ ਵਰੂ। ਪਰ ਉਹਦੀ ਅੱਜ ਜਦੋਂ ਉਹ ਚੀਜ਼ ਵੇਖੀ ਤੇ ਉਹ ਅੱਜ ਮਹਿਸੂਸ ਕੀਤਾ ਵਾਕਿਆ ਹੀ ਉਹਦੀ ਉਹ ਬੰਦੇ ਦੀ ਗੱਲ ਸਹੀ ਆ।
ਹੂੰ।
ਬਾਕੀ ਇਹ ਵੀ ਇਹ ਬੜੇ ਬੜੇ ਮੰਨ ਲਓ ਬੈਠੇ ਆ ਮਗਰਮੱਛ, ਸਰਕਾਰਾਂ 'ਚ ਵੀ ਬੈਠੇ ਆ ਤੇ ਕਿਸਾਨ ਜਥੇਬੰਦੀਆਂ 'ਚ ਵੀ ਮਗਰਮੱਛ ਬੈਠੇ ਆ, ਪਰ ਇਹ ਰਲ ਕੇ ਨਹੀਂ ਚੱਲਦੇ। ਜੇ ਰਲ ਕੇ ਚੱਲਦੇ ਹੋਣ ਤੇ ਆਖ ਦੇ ਵਿੱਚ ਇਹੋ ਹੀ ਆ ਜੀ, ਸਾਡੇ ਗੇਟ ਖੁੱਲ੍ਹਣੇ ਚਾਹੀਦੇ ਆ।
ਆਖਰ ਵਿੱਚ ਕੀ ਕਹਿਣਾ ਚਾਹੁੰਦੇ?
ਸਾਡੀ ਤੂੜੀ ਦੀ ਮੰਨ ਲਓ ਹੁਣ ਕਿਸੇ ਬੰਦੇ ਦੀ, ਸਾਡਾ ਮੰਨ ਲਓ ਜ਼ਿਮੀਂਦਾਰ ਇਹੋ ਜਿਹੇ ਖਾਲੜੇ 'ਚ ਹੈਗੇ ਜਿਨ੍ਹਾਂ ਦੀ ਜ਼ਮੀਨ ਹੀ ਤਿੰਨ ਕਿੱਲੇ ਆ, ਤਿੰਨਾਂ ਤੋਂ ਵੱਧ ਨਹੀਂ ਹੈਗੀ। ਉਹਨਾਂ ਨੂੰ ਪਿੱਛੇ ਵੀ ਨਾੜ ਨਹੀਂ ਵਿਚਾਰਿਆਂ ਨੂੰ ਮਿਲਣ ਦਿਆ, ਤੇ ਉਹਨਾਂ ਤੂੜੀ ਕਿੱਥੋਂ ਬਣਾਉਣੀ? ਉਹਨਾਂ ਦੀ ਤਿੰਨ ਕਿੱਲੇ ਥਾਂ ਤੋਂ ਉਹਨਾਂ ਦਾ ਅੱਠ ਟਰਾਲੀਆਂ ਤੂੜੀ ਬਣ ਜਾਣੀ ਆ। ਉਹਨਾਂ ਦੇ ਦੋ ਦੋ ਡੰਗਰ ਰੱਖੇ, ਉਹ ਡੰਗਰਾਂ ਤੋਂ ਵਿਚਾਰੇ ਗੁਜ਼ਾਰਾ ਕਰਨ ਦਾ ਦੁੱਧ ਤੋਂ। ਅਸੀਂ ਤਾਂ ਇਹੋ ਮਿੰਨਤ ਕਰਦੇ ਹਾਂ ਸਰਕਾਰ ਅਗਾੜੀ ਤੇ ਬੀ ਐਸ ਐਫ ਦੇ ਉੱਚ ਅਧਿਕਾਰੀਆਂ ਨੂੰ ਵੀ ਸਾਡੇ ਗੇਟ ਖੋਲ੍ਹੇ ਜਾਣ, ਸਾਡੀ ਤੂੜੀ ਦੀ ਸਾਨੂੰ ਇਜਾਜ਼ਤ ਦਿੱਤੀ ਜਾਵੇ।